ਪਿਛਲੇ ਦਿਨੀ ਸੁਜਾਨਪੁਰ ਨੇੜੇ ਹੋਏ ਐਕਸੀਡੈਂਟ ਵਿੱਚ ਜ਼ਖਮੀ ਨੌਜਵਾਨ ਯੁਵਕ ਸਾਹਿਲ ਪੁੱਤਰ ਕਮਲ ਕਿਸ਼ੋਰ ਵਾਸੀ ਇਸਲਾਮਪੁਰ ਅਤੇ ਅਭਿਸ਼ੇਕ ਪੁੱਤਰ ਰਵੀ ਵਾਸੀ ਨੌਸ਼ਹਿਰਾ ਖੁਰਦ, ਜਿਵੇਂ ਕਿ ਸਕੂਟੀ ਤੇ ਸਵਾਰ ਹੋ ਕੇ ਜੰਮੂ ਹਾਈਵੇ ਤੇ ਜਾ ਰਹੇ ਸਨ, ਜਿਨ੍ਹਾਂ ਨੂੰ ਇੱਕ ਅਣਪਛਾਤੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਸਾਹਿਲ ਕੁਮਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ, ਜਿਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ ਅਤੇ ਬੀਤੀ ਰਾਤ ਉਸ ਦੀ ਮੌਤ ਹੋ ਗਈ, ਜਿਸ ਦੇ ਚਲਦੇ ਅੱਜ ਪਠਾਨਕੋਟ ਸਰਕਾਰੀ ਹਸਪਤਾਲ ਵਿੱਚ ਇੱਕ ਵਜੇ ਪੋਸਟਮਾਰਟਮ ਲਈ ਲਿਆਇਆ ਗਿਆ। ਇਸ ਦੌਰਾਨ ਪ- ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਹਿਲ ਕੁਮਾਰ, ਜਿਸ ਦਾ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀਗਾ, ਉਸ ਦੀ ਦੇਰ ਨਾਲ ਮੌਤ ਹੋ ਗਈ, ਜਿਸ ਦੇ ਚਲਦੇ ਅੱਜ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਪਠਾਨਕੋਟ ਲਿਆਇਆ ਗਿਆ। ਚਾਲਕ ਦੇ ਖਿਲਾਫ ਬ- ਬਣਦਾ ਮਾਮਲਾ ਦਰਜ ਕਰ ਲਿਆ ਗਿਆ।
ਭਾਈ, ਮੇਰਾ ਨਾਂ ਅਨਿਲ ਕੁਮਾਰ।
ਕਿੱਥੇ ਦੇ ਰਹਿਣ ਵਾਲੇ?
ਇਸਲਾਮਪੁਰ।
ਅਹ ਕੀ ਵਾਰਦਾਤ ਕੀ ਹੋਈ?
ਬਾਅਦ ਤਾਂ ਭਾਈ ਬੱਚੇ ਫੰਕਸ਼ਨ ਤੇ ਜਾਣ ਡੇ ਦੇ ਸੀ, ਰਾਤ ਸਾਢੇ ਨੌ ਦਸ ਵਜੇ ਦਾ ਟਾਈਮ ਸੀ। ਪਤਾ ਨਹੀਂ ਗੱਡੀ ਜਾਣ ਦੇ ਕੋਲੋਂ ਵੱਜ ਗਈ ਹੈ, ਪਰ ਵੱਜੀ ਨਹੀਂ ਹੈਗੀ ਇੰਨਾ ਮੈਨੂੰ ਮੈਂ ਕਹਿ ਸਕਦਾ ਵੀ ਸਾਨੂੰ ਆਪਣੇ ਬੱਚੇ ਤੇ ਯਕੀਨ ਆ, ਵੱਜੀ ਨਹੀਂ ਹੈਗੀ ਗੱਡੀ ਇਹਦੇ ਕੋਲੋਂ।
ਕੋਈ ਸਾਈਡ ਮਾਰ
ਕੋਈ ਨੁੱਕਰ 'ਚ ਉਹਨੂੰ ਸਾਈਡ ਮਾਰ ਗਿਆ, ਉਹ ਸਾਈਡ ਮਾਰਨ ਨਾਲ ਉਹ ਬੱਚਾ ਸਾਡਾ ਨਾ ਅੱਗੇ ਜਾ ਕੇ ਵੱਜ ਗਿਆ।
ਡਿਵਾਈਡਰ ਨਾਲ ਜਾਂ ਕਿਸੇ ਨਾਲ ਕੋਈ।
ਮੇਰੇ ਵੱਡੇ ਬ੍ਰਦਰ ਦਾ ਮੁੰਡਾ ਹੈਗਾ ਸੀ ਤੇ ਉਹ ਭਾਈ ਦਾ ਇੱਕ ਸਾਲਾ ਹੈਗਾ, ਉਹਦਾ ਮੁੰਡਾ ਹੈਗਾ ਸੀ। ਤੇ ਹੁਣ ਸਾਨੂੰ ਕਨਫਰਮ ਪੂਰਾ ਨਹੀਂ ਹੈ ਵੀ ਬੱਚਾ ਕਿੱਦਾਂ ਹੈਗਾ, ਬਸ ਇਹੀ ਹੈ ਭਾਈ।
ਨਾ ਆਪਣਾ?
ਮੇਰਾ ਨਾਮ ਕਮਲ ਕਿਸ਼ੋਰ।
ਅਹ ਜਿਹੜਾ ਮ੍ਰਿਤਕ ਆ ਉਹਦਾ ਕੀ ਨਾਂ?
ਸਾਹਿਲ।
ਅਹ ਕਿੰਨੇ ਸਾਲ ਦਾ?
ਅ, ਵੀਹ ਸਾਲ ਦਾ।
ਰਹਿਣ ਵਾਲਾ ਕਿੱਥੋਂ ਦੇ?
ਇਸਲਾਮਪੁਰ ਪਿੰਡ।
ਕੀ ਕੀ ਗੱਲਬਾਤ ਕੀ ਹੋਈ?
ਗੱਲਬਾਤ ਕੋਈ ਫੰਕਸ਼ਨ ਹੀ ਸਗਨ ਸੀਗਾ ਸੁਜਾਨਪੁਰ ਪੈਲਸ 'ਚ, ਤੇ ਰਾਤ ਨੂੰ ਕੋਈ ਸਾਢੇ ਕੁ ਨੌ ਵਜੇ ਨਿਕਲੇ ਹੈ। ਅ, ਇੱਕ ਮੇਰਾ ਸਾਲੇ ਦਾ ਮੁੰਡਾ ਸੀ ਤੇ ਇੱਕ ਮੇਰਾ ਮੁੰਡਾ ਸਾਹਿਲ। ਸਾਹਿਲ ਅ, ਚਲਾ ਰਿਹਾ ਸੀ, ਉਹ ਮੁੰਡਾ ਪਿੱਛੇ ਬੈਠਾ ਸੀ। ਤੇ ਹੁਣ ਸਾਨੂੰ ਇਹ ਨਹੀਂ ਪਤਾ ਵੀ ਕੀ ਹੋਇਆ ਕਿ, ਯਾਨੀ ਕਿ ਜਾਣ ਦੇ ਕਿਸੇ ਟਰੱਕ 'ਚ ਜਾਂ ਟਰਾਲੀ ਦੇ ਵਿੱਚ ਖੜੀ ਗੱਡੀ ਉਹਨਾਂ ਨੇ ਮਾਰਤੀ ਹੈ।
ਕੁਛ ਪਤਾ ਨਹੀਂ ਤੁਹਾਨੂੰ, ਕਨਫਰਮ ਨਹੀਂ ਨਾ ਹੈਗਾ
ਸਾ- ਸਾਨੂੰ ਕਨਫਰਮ ਨਹੀਂ ਹੈ।
ਸਾਨੂੰ ਕੋਈ ਕੋਈ
ਕਿੱਦਾਂ ਹੋਇਆ।
ਜਿਸ ਤਰ੍ਹਾਂ ਦੀ ਅਸੀਂ ਥਾਣੇ ਜਾ ਕੇ ਉਹਦੀ ਐਕਟਿਵਾ ਦੇ- ਐਕਟਿਵਾ ਦੇਖੀ ਹੈ, ਉਹਦੇ ਸ- ਹਿਸਾਬ ਨਾਲ ਅਸੀਂ ਅ, ਕਹਿ ਰਹੇ ਹਾਂ ਕਿ ਅੱਗੋਂ ਪੂਰੀ ਡੈਮੇਜ ਹੈ, ਪਿੱਛੋਂ ਕੁਛ ਨਹੀਂ ਹੈ, ਮਤਲਬ ਪਿੱਛੋਂ ਕਿਸੇ ਨੇ ਟੱਕਰ ਨਹੀਂ ਮਾਰੀ ਦੀ।
ਪਤਾ ਨਹੀਂ ਕੀ ਹੋਇਆ। ਕੋਈ ਸਾਈਡ ਮਾਰ ਗਿਆ ਜਾਂ ਜਾਂ ਕੋਈ ਸਾਈਡ ਮਾਰ ਗਿਆ ਜਾਂ
ਸਾਈਡ ਹੀ ਮਾਰੀ ਭਾਈ।
ਜਾਂ ਸਾਈਡ ਮਾਰੀ ਦੀ ਹੈ ਜਾਂ ਫਿਰ ਕਿਸੇ ਟਰਾਲੀ ਟਰੱਕ ਦੇ ਵਿੱਚ ਜਾ ਕੇ ਵਿੱਚ ਵੱਜ ਗਈ ਹੈ।
ਵਿੱਚ ਵੱਜ ਗਿਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਕੁਛ ਨਹੀਂ ਕਰਦੇ, ਸਾ- ਸਾਡਾ ਬੱਚਾ ਨਹੀਂ ਰਿਹਾ ਤਾਂ ਅਸੀਂ ਕੋਈ ਮੰਗ ਨਹੀਂ ਸਾਡੀ।
ਅਸੀਂ ਭਾਈ ਸਾਡਾ ਬੱਚਾ ਨਹੀਂ ਰਿਹਾ, ਅਸੀਂ ਕਿਸੇ ਨੂੰ ਵੀ ਉਹ ਐਲੀਗੇਸ਼ਨ ਨਹੀਂ ਨਾ ਲਾ ਸਕਦੇ ਅਸੀਂ ਕਿ।
ਸਾਡੀ ਕੋਈ ਮੰਗ ਨਹੀਂ ਹੈ।
ਮਿਤੀ ਵੀਹ ਸੱਤ ਚੌਵੀ ਨੂੰ ਰਾਤ ਦਸ ਵਜੇ ਦੌਰਾਨ ਸਾਹਿਲ ਕੁਮਾਰ ਤੇ ਪੁੱਤਰ ਕਮਲ ਕਿਸ਼ੋਰ ਵਾਸੀ ਇਸਲਾਮਪੁਰ, ਅਭਿਸ਼ੇਕ ਪੁੱਤਰ ਰਵੀ ਵਾਸੀ ਨੌਸ਼ਹਿਰਾ ਖੁਰਦ ਸਕੂਟਰੀ ਤੇ ਸਵਾਰ ਹੋ ਕੇ ਸੁਜਾਨਪੁਰ ਨੂੰ ਇਸਲਾਮਪੁਰ ਤੋਂ ਆ ਰਹੇ ਸੀ। ਠੀਕ ਹੈ, G T road national national highway Jammu road ਤੇ ਡਿਫੈਂਸ ਆਪਣਾ ਰਿਲਾਇੰਸ ਰਿਲਾਇੰਸ ਪੈਟਰੋਲ ਪੰਪ ਦੇ ਥੋੜ੍ਹਾ ਅੱਗੇ ਕਿਸੇ ਨਾਮਲੂਮ ਵਹੀਕਲ ਚਾਲਕ ਨੇ ਟੱਕਰ ਮਾਰ ਕੇ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਅਮਨਦੀਪ ਮੈਡੀਸਿਟੀ ਹਸਪੀਟਲ ਦਾਖਲ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਸ ਦੀ ਮਿਤੀ ਬਾਈ ਸੱਤ ਚੌਵੀ ਨੂੰ ਮੌਤ ਸਾਹਿਲ ਕੁਮਾਰ ਦੀ ਹੋ ਗਈ। ਸਾਹਿਲ ਕੁਮਾਰ ਦੀ ਲਾਸ਼ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਮੁਕੱਦਮਾ ਨੰਬਰ ਤਿਰਾਸੀ ਮਿਤੀ ਬਾਈ ਸੱਤ ਚੌਵੀ ਅੰਡਰ ਸੈਕਸ਼ਨ ਇਹ ਦੋ ਸੌ ਇਕਿਆਸੀ, ਇੱਕ ਸੌ ਪੱਚੀ ਏ, ਇੱਕ ਸੌ ਪੱਚੀ ਬੀ, ਤਿੰਨ ਸੌ ਚੌਵੀ ਜਿਮਨ ਚਾਰ, ਇੱਕ ਸੌ ਛੇ ਬੀ ਐਨ ਐਸ ਪੀ ਐਸ ਸੁਜਾਨਪੁਰ ਦਰਜ ਰਜਿਸਟਰ ਕੀਤਾ ਗਿਆ।